ਕਲਿਆਣ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਬਠਿੰਡਾ ਦੇ ਵਿੱਚ ਡੈਮੋਕ੍ਰੇਟਿਕ ਟੀਚਰ ਫਰੰਟ ਦੇ ਵੱਲੋਂ ਜਿੱਥੇ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਇੱਥੇ ਡੈਮੋਕ੍ਰੇਟਿਕ ਟੀਚਰਜ਼ ਫਰੰਟ ਪੰਜਾਬ ਦੇ ਵੱਲੋਂ ਅਧਿਆਪਕ ਏਕਤਾ ਜ਼ਿੰਦਾਬਾਦ ਦੇ ਨਾਅਰੇ ਲਗਾਏ ਗਏ ਨੇ। ਦਰਅਸਲ ਕਿਹਾ ਜਾ ਰਿਹਾ ਹੈ ਕਿ ਇਸ ਵੇਲੇ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਉਮੀਦਵਾਰ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ, ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਇੱਥੇ ਇਹਨਾਂ ਅਧਿਆਪਕਾਂ ਦਾ ਕਹਿਣਾ ਕਿ ਜਿਹੜੀ ਪੈਨਸ਼ਨ ਸਕੀਮ ਹੈ, ਉਸ ਦੀ ਬਹਾਲੀ ਦੀ ਉਹ ਮੰਗ ਕਰਦੇ ਨੇ, ਜਿਹੜੀ ਪੈਨਸ਼ਨ ਉਹ ਬੇਹੱਦ ਜ਼ਰੂਰੀ ਹੈ। ਇਸ ਦੇ ਨਾਲ ਹੀ ਇਹਨਾਂ ਹੋਰ ਕਈ ਮੁੱਦਿਆਂ ਨੂੰ ਲੈ ਕੇ ਇੱਥੇ ਪੰਜਾਬ ਸਰਕਾਰ ਦਾ ਘਿਰਾਓ ਵੀ ਕੀਤਾ। ਦਰਅਸਲ ਇੱਥੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਆਪਣੀਆਂ ਤਮਾਮ ਮੰਗਾਂ ਨੂੰ ਲੈ ਕੇ ਡੈਮੋਕ੍ਰੇਟਿਕ ਟੀਚਰਜ਼ ਫਰੰਟ ਦੇ ਵੱਲੋਂ ਬਠਿੰਡਾ ਦੇ ਵਿੱਚ ਪ੍ਰਦਰਸ਼ਨ ਕਰਦਿਆਂ ਲੋਕਾਂ ਨੂੰ ਵੀ ਜਾਗਰੂਕ ਕੀਤਾ ਗਿਆ ਤੇ ਆਵਾਜ਼ ਬੁਲੰਦ ਕਰਨ ਦੀ ਵੀ ਅਪੀਲ ਕੀਤੀ ਗਈ। ਇੱਥੇ ਪੈਨਸ਼ਨ ਸਮੇਤ ਹੋਰ ਜਿਹੜੀਆਂ ਮੰਗਾਂ ਨੇ, ਉਹਨਾਂ ਸਾਰੀਆਂ ਮੰਗਾਂ ਨੂੰ ਰੱਖਿਆ ਗਿਆ ਤੇ ਪੰਜਾਬ ਸਰਕਾਰ ਤੋਂ ਉਹਨਾਂ ਮੰਗਾਂ ਵੱਲ ਧਿਆਨ ਦੇਣ ਦੀ ਵੀ ਅਪੀਲ ਕੀਤੀ ਗਈ ਹੈ।
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੈਂ ਡੀਟੀਐਫ ਤੋਂ ਜ਼ਿਲ੍ਹਾ ਪ੍ਰਧਾਨ। ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਸੂਬਾ ਕਮੇਟੀ ਦੇ ਸੱਦੇ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੰਜਾਬ ਸਰਕਾਰ ਨੂੰ ਡੀਸੀ ਬਠਿੰਡਾ, ਡੀਸੀ ਰਾਹੀਂ ਮੰਗ ਪੱਤਰ ਦੇ ਰਹੇ ਹਾਂ। ਇਹ ਅਧਿਆਪਕਾਂ ਦੇ, ਮੁਲਾਜ਼ਮਾਂ ਦੇ ਮਸਲੇ ਆ। ਅੱਜ ਚੋਣਾਂ ਦਾ ਦੌਰ ਚੱਲ ਰਿਹਾ। ਪੰਜਾਬ ਦੀਆਂ ਤੇ ਹਿੰਦੁਸਤਾਨ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਲੋਕਾਂ ਦੇ ਮਸਲਿਆਂ ਤੋਂ ਬੇਮੁਖ ਹੋ ਚੁੱਕੀਆਂ। ਉਹਨਾਂ ਲਈ ਲੋਕਾਂ ਦੇ ਕੋਈ ਮਸਲੇ ਨਹੀਂ। ਉਹ ਜਾਤਾਂ ਤੇ ਧਰਮਾਂ ਦੇ ਨਾਂ ਤੇ, ਕੋਈ ਜਮਹੂਰੀਅਤ ਨੂੰ ਖਤਮ ਕਰਨ ਦੇ ਨਾਂ ਤੇ ਤੇ ਕੋਈ ਜਮਹੂਰੀਅਤ ਨੂੰ ਬਚਾਉਣ ਦੇ ਨਾਂ ਤੇ ਵੋਟਾਂ ਮੰਗ ਰਿਹਾ। ਅਸਲੀਅਤ ਦੇ ਵਿੱਚ ਜਮਹੂਰੀਅਤ ਇੱਥੇ ਨਹੀਂ, ਨਾ ਅੱਜ ਸੀ ਨਾ ਕੱਲ੍ਹ ਆ। ਇੱਥੇ ਲੋਕਾਂ ਦੀ ਪੁੱਗਣੀ ਤਾਂ ਜੇ ਲੋਕ ਆਪਦੇ ਸੰਘਰਸ਼ ਨੂੰ ਤਕੜੇ ਕਰਨਗੇ। ਅਸੀਂ ਅੱਜ ਚੋਣਾਂ ਦੇ ਦਿਨਾਂ ਦੇ ਵਿੱਚ ਮੁਲਾਜ਼ਮਾਂ ਦੀਆਂ ਮੰਗਾਂ, ਜਿਵੇਂ ਪੁਰਾਣੀ ਜਿਹੜੀ ਬਹਾਲ ਜਾਵੇ, ਇਹ ਕੇਂਦਰ ਦੀ ਸਰਕਾਰ ਬਿਲਕੁਲ ਮੁਨਕਰ ਹੋਈ ਹੈ। ਬੀਜੇਪੀ ਸਰਕਾਰ, ਪੰਜਾਬ ਗਵਰਨਮੈਂਟ ਨੇ 2022 ਦੇ ਵਿੱਚ ਵਾਅਦਾ ਕਰਕੇ ਆਏ ਸੀ ਕਿ ਅਸੀਂ ਪਹਿਲੀ ਕੈਬਨਿਟ 'ਚ ਓਪੀਐਸ ਲਾਗੂ ਕਰਾਂਗੇ, ਪਰ ਬਿਲਕੁਲ ਮੁੱਕਰ ਚੁੱਕੀ ਆ। ਐਵੇਂ 37 ਤਰ੍ਹਾਂ ਦੇ ਭੱਤੇ ਅਧਿਆਪਕਾਂ ਦੇ, ਮੁਲਾਜ਼ਮਾਂ ਦੇ ਕੱਟੇ ਹੋਏ ਆ ਤੇ ਜਿਹੜੀ ਨਵੀਂ ਭਰਤੀ ਆ, ਉਹ ਕੇਂਦਰੀ ਪੇ ਗ੍ਰੇਡਾਂ ਤੇ ਕੀਤੀ ਜਾ ਰਹੀ ਹੈ, ਜਿਹੜੇ ਕਿ ਬਹੁਤ ਨਿਗੂਣੇ ਪੇ ਗ੍ਰੇਡ ਆ। ਇਸ ਕਰਕੇ ਇਹਨਾਂ ਮਸਲਿਆਂ ਨੂੰ ਲੈ ਕੇ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ।
ਰਣਨੀਤੀ ਕੀ ਰਹੂ 24 ਦੀ ਇਲੈਕਸ਼ਨ ਨੂੰ ਲੈ ਕੇ?
24 ਦੀ ਰਣਨੀਤੀ ਨੂੰ, ਇਲੈਕਸ਼ਨ ਨੂੰ ਅਸੀਂ ਵੇਖੋ ਕੋਈ ਚੋਣਾਂ ਦਾ ਬਾਈਕਾਟ ਦਾ ਸੱਦਾ ਹੈ। ਅਸੀਂ ਜਥੇਬੰਦੀ ਵੱਲੋਂ ਇਹ ਜ਼ਰੂਰ ਕਹਿਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ 1992 ਤੋਂ ਬਾਅਦ ਜਦੋਂ ਦੀ ਹਾਕਮ ਜਮਾਤਾਂ ਨੇ ਡਾਇਰੈਕਸ਼ਨ ਬਿਲਕੁਲ ਤੈਅ ਕਰ ਲਈ ਕਿ ਪਬਲਿਕ ਸੈਕਟਰ ਯੂਨਿਟ ਜਿਹੜੇ ਉਹ ਖਤਮ ਕਰਨੇ ਆ, ਉਸ ਤੋਂ ਬਾਅਦ ਕੈਬਨਿਟ ਦੇ, ਵਿਧਾਨ ਸਭਾਵਾਂ ਦੇ ਉਹ ਕਿਹੜੇ ਫੈਸਲੇ ਆ ਜਿਹੜੇ ਲੋਕਾਂ ਦੇ ਹੱਕ 'ਚ ਆਏ ਆ? ਇਸ ਕਰਕੇ ਇਹਨਾਂ ਵਿਧਾਨ ਸਭਾਵਾਂ ਤੇ ਪਾਰਲੀਮੈਂਟਰੀ ਸੰਸਥਾਵਾਂ ਦੇ ਉੱਤੋਂ ਝਾਕ ਛੱਡ ਕੇ ਲੋਕ ਆਪਦੀਆਂ ਜਥੇਬੰਦੀਆਂ ਤਕੜੀਆਂ ਕਰਨ, ਲੋਕ ਆਪਦੇ ਸੰਘਰਸ਼ ਮੰਗਾਉਣ, ਇਹਦੇ ਨਾਲ ਹੀ ਲੋਕਾਂ ਦੇ ਮਸਲੇ ਹੱਲ ਹੋਣਗੇ।
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਦਾ ਪ੍ਰੋਗਰਾਮ?
ਮੇਰਾ ਨਾਮ ਨਵਚਰਨਪ੍ਰੀਤ ਹੈ। ਮੈਂ ਡੀਟੀਐਫ ਦੀ ਬਲਾਕ ਰਾਮਪੁਰਾ ਕਮੇਟੀ ਦੀ ਮੈਂਬਰ ਹਾਂ। ਅੱਜ ਸਾਡਾ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਅਧਿਆਪਕ ਜਥੇਬੰਦੀ ਡੀਟੀਐਫ ਵੱਲੋਂ ਮਤਲਬ ਪੰਜਾਬ ਸਰਕਾਰ ਦਾ ਜੋ ਚੋਣ ਵਾਅਦੇ ਕੀਤੇ ਸੀ ਪੰਜਾਬ ਸਰਕਾਰ ਨੇ, ਜੋ ਉਹਨਾਂ ਨੇ ਮਤਲਬ ਪੁਰਾਣੀ ਪੈਨਸ਼ਨ ਬਹਾਲੀ ਵਾਸਤੇ ਵਾਅਦਾ ਕੀਤਾ ਸੀ ਜਾਂ ਆਪਣੇ ਜਿਹੜੇ ਡੀਏ ਦੇ ਬਕਾਏ ਆ ਜਾਂ ਹੋਰ ਮੁਲਾਜ਼ਮਾਂ ਨਾਲ ਸੰਬੰਧਿਤ ਮੰਗਾਂ ਨੇ, ਇੱਕ ਤਾਂ ਸਾਡਾ ਅੱਜ ਦਾ ਪ੍ਰੋਗਰਾਮ ਹੈਗਾ ਉਹ ਗੱਲਾਂ ਯਾਦ ਕਰਵਾਉਣ ਵਾਸਤੇ ਵੀ 2.5 ਸਾਲ ਬੀਤ ਗਏ, ਚੋਣਾਂ ਨਵੀਆਂ ਆ ਗਈਆਂ, ਨਵੇਂ ਵਾਅਦੇ ਲੈ ਕੇ ਉਹ ਮੈਦਾਨ 'ਚ ਨਿੱਤਰਿਆ ਏ ਚੋਣਾਂ ਦੇ ਮੈਦਾਨ 'ਚ, ਪਰ ਪਿਛਲੀਆਂ ਗੱਲਾਂ ਦੇ ਬਾਰੇ ਇੱਕ ਵੀ ਸ਼ਬਦ ਨਹੀਂ ਉਹ ਬੋਲ ਰਹੇ। ਦੂਜਾ, ਇਸ ਸਮੇਂ ਦੇ ਵਿੱਚ ਕਿਉਂਕਿ ਇਕੱਲੇ ਪੰਜਾਬ ਸਰਕਾਰ ਨਹੀਂ ਜਾਂ ਐਂ ਕਹਿ ਲਓ ਵੀ ਇਕੱਲੀ ਆਮ ਆਦਮੀ ਪਾਰਟੀ ਨਹੀਂ, ਸਾਰੀਆਂ ਹੀ ਪੋਲੀਟੀਕਲ ਪਾਰਟੀਆਂ, ਚਾਹੇ ਭਾਜਪਾ, ਚਾਹੇ ਕਾਂਗਰਸ, ਚਾਹੇ ਕੋਈ ਇੰਡੀਆ ਗੱਠਜੋੜਾ, ਚਾਹੇ ਅਕਾਲੀ ਦਲ ਹੈ, ਸਾਰੇ ਫੇਰ ਲੋਕਾਂ ਕੋਲੇ ਵੋਟਾਂ ਵਾਸਤੇ, ਵੋਟਾਂ ਮੰਗਣ ਵਾਸਤੇ ਤੁਰੇ ਹੋਏ ਨੇ। ਪਰ ਅਸੀਂ ਯਾਨੀ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡਾ ਜੋ ਮੰਤਵ ਹੈ, ਇਹ ਸਵਾਲ ਕਰਨ ਦਾ ਮੰਤਵ ਹੈ ਵੀ ਜਿਹੜੀਆਂ ਗੱਲਾਂ ਲੋਕਾਂ ਦੇ ਪੱਖ 'ਚ ਜਾਂਦੀਆਂ ਨੇ, ਜਿਹੜੀਆਂ ਨੀਤੀਆਂ ਲੋਕਾਂ ਦੇ ਪੱਖ 'ਚ ਜਾਂਦੀਆਂ ਨੇ ਜਾਂ ਜਿਹੜੀਆਂ ਨੀਤੀਆਂ ਨੇ ਲੋਕਾਂ ਤੋਂ ਜਿਹੜੇ ਉਹਨਾਂ ਦੇ ਮਿਲੇ ਹੋਏ ਹੱਕ ਆ ਉਹ ਖੋਹੇ ਨੇ, ਉਹਨਾਂ ਨੀਤੀਆਂ ਬਾਰੇ ਪੋਲੀਟੀਕਲ ਪਾਰਟੀਆਂ ਬਿਲਕੁਲ ਵੀ ਮੂੰਹ ਨਹੀਂ ਖੋਲ ਰਹੀਆਂ। ਜਿਵੇਂ ਜੋ ਵੀ ਇਹਨਾਂ ਦਾ ਏਜੰਡਾ ਹੈ, ਜਿਵੇਂ ਪੁਰਾਣੀ ਪੈਨਸ਼ਨ ਬਹਾਲੀ ਵਾਲੀ ਗੱਲ ਹੈ ਵੀ ਕਿਉਂ ਨਹੀਂ ਭਲਾ ਪੁਰਾਣੀ ਪੈਨਸ਼ਨ ਬਹਾਲ ਕਰ ਰਹੇਗੇ, ਜਾਂ ਸਾਨੂੰ ਠੇਕਾ ਭਰਤੀ ਕਿਉਂ ਸਰਕਾਰੀ ਮਹਿਕਮਿਆਂ ਵਿੱਚ ਸ਼ੁਰੂ ਕੀਤੀ ਹੋਈ ਹੈ, ਜਾਂ ਜਿਹੜੇ ਪਹਿਲਾਂ ਠੇਕੇ ਤੇ ਭਰਤੀ ਕੀਤੇ ਹੋਏ ਆ ਉਹਨਾਂ ਨੂੰ ਰੈਗੂਲਰ ਕਿਉਂ ਨਹੀਂ ਕੀਤਾ ਜਾ ਰਿਹਾ। ਇਹ ਸਾਰੀਆਂ ਗੱਲਾਂ ਦਾ ਮਕਸਦ ਹੈ ਜਿਹੜਾ ਉਹ ਅਸਲ 'ਚ ਨਿੱਜੀਕਰਨ ਦੀਆਂ ਪਾਲਿਸੀਆਂ ਲਾਗੂ ਕਰਨ ਦਾ ਮਕਸਦ ਹੈ। ਸਾਰੀਆਂ ਸਰਕਾਰਾਂ ਨੇ ਪਹਿਲਾਂ ਜ਼ੋਰਦਾਰ ਢੰਗ ਨਾਲ ਨਿੱਜੀਕਰਨ ਲਾਗੂ ਕੀਤਾ, ਇਹ ਵੀ ਉਸੇ ਰਾਹ ਤੇ ਤੁਰੇ ਹੋਏ ਨੇ। ਭਾਜਪਾ ਵੀ ਇਸੇ ਰਾਹ ਤੇ ਆ, ਅਕਾਲੀ ਵੀ ਇਸੇ ਰਾਹ ਤੇ ਸੀ ਤੇ ਕਾਂਗਰਸ ਵੀ ਇਸੇ ਰਾਹ ਤੇ ਆ, ਆਮ ਆਦਮੀ ਪਾਰਟੀ ਵੀ ਇਸੇ ਰਾਹ ਤੇ ਆ। ਕਿਸੇ ਨੇ ਵੀ ਆਪਦੇ ਚੋਣ ਏਜੰਡੇ ਦੇ ਵਿੱਚ ਨਿੱਜੀਕਰਨ ਦੀਆਂ ਨੀਤੀਆਂ ਵਾਪਸ ਲੈਣ ਦੀ ਗੱਲ ਨਹੀਂ ਕੀਤੀ, ਜਿਹਦੇ ਕਰਕੇ ਅਸੀਂ ਯਾਨੀ ਕਿ ਸਾਰੀਆਂ ਮਤਲਬ ਸਾਡੀ ਜਥੇਬੰਦੀ ਵੱਲੋਂ ਫੈਸਲਾ ਕੀਤਾ ਵੀ ਇਹਨਾਂ ਦਿਨਾਂ ਦੇ ਵਿੱਚ ਜਦੋਂ ਚੋਣ ਅਖਾੜਾ ਭਖਿਆ ਹੋਇਆ ਤਾਂ ਅਸੀਂ ਆਪਦੇ ਵੱਲੋਂ ਇਹ ਸਵਾਲ ਯਾਨੀ ਕਿ ਪੋਲੀਟੀਕਲ ਪਾਰਟੀਆਂ ਨੂੰ ਕਰਨੇ ਆ ਵੀ ਜੇ ਤੁਹਾਡੀਆਂ ਚੋਣ ਮੈਨੀਫੈਸਟੋ ਦੇ ਵਿੱਚ ਇਹ ਗੱਲਾਂ ਨਹੀਂ ਹੈਗੀਆਂ, ਜੇ ਤੁਹਾਡੇ ਚੋਣ ਮੈਨੀਫੈਸਟੋ ਦੇ ਵਿੱਚ 12 ਘੰਟੇ ਕੰਮ ਦਿਹਾੜੀ ਦੇ ਨੋਟੀਫਿਕੇਸ਼ਨ ਰੱਦ ਕਰਨ ਦੀ ਗੱਲ ਨਹੀਂ ਹੈਗੀ, ਜੇ ਤੁਹਾਡੇ ਚੋਣ ਮੈਨੀਫੈਸਟੋ ਦੇ ਵਿੱਚ WTO 'ਚ ਬਾਹਰ ਆਉਣ ਦੀ ਗੱਲ ਨਹੀਂ ਹੈਗੀ, ਜੇ ਤੁਹਾਡੇ ਚੋਣ ਮੈਨੀਫੈਸਟੋ ਦੇ ਵਿੱਚ ਜਿਹੜੇ ਇਹ ਕਾਰਪੋਰੇਟ ਪੱਖੀ ਨੀਤੀਆਂ ਬਣਾਉਣ ਦੀ ਜਾਂ ਕਾਰਪੋਰੇਟ ਪੱਖੀ ਵਿਕਾਸ ਮਾਡਲ ਨੂੰ ਰੱਦ ਕਰਨ ਦੀ ਗੱਲ ਨਹੀਂ ਹੈਗੀ ਤੇ ਕਿਸਾਨਾਂ ਦੀ ਜ਼ਿੰਦਗੀ ਖੁਸ਼ਹਾਲ ਕਰਨ ਦੀ ਗੱਲ ਨਹੀਂ ਹੈਗੀ, ਮਤਲਬ ਜੇ ਸਾਰੀ ਸਾਰੀ ਲੁਕਾਈ ਵਾਸਤੇ ਤੁਹਾਡੇ ਵਾਸਤੇ ਕੋਈ ਉਹਨਾਂ ਦੇ ਪੱਖ ਦਾ ਕੋਈ ਕਾਨੂੰਨ ਜਾਂ ਕੋਈ ਉਹੋ ਜਿਹੀ ਪਾਲਿਸੀ ਨਹੀਂ ਹੈਗੀ, ਫੇਰ ਤੁਸੀਂ ਵੋਟਾਂ ਕਿਹੜੇ ਮੂੰਹ ਨਾਲ ਮੰਗਣ ਆਉਣੇ ਹੋ? ਜੋ ਉਹ ਨਕਸ਼ ਮਤਲਬ ਉਘਾੜ ਰਹੇ ਨੇ ਵੀ ਅਸੀਂ ਤੁਹਾਨੂੰ 1000 ਰੁਪਈਆ ਦੇ ਦਾਂਗੇ, ਅਸੀਂ ਤੁਹਾਨੂੰ ਮਤਲਬ ਬੱਸ ਕਿਰਾਇਆ ਫ੍ਰੀ ਕਰ ਦਾਂਗੇ, ਜਾਂ ਜਿਹੜੀਆਂ ਛੋਟੀਆਂ ਮੋਟੀਆਂ ਭਰੂਣ ਚਰੂਣ ਜਿਹੜੀਆਂ ਉਹ ਮਤਲਬ ਰਿਆਇਤਾਂ ਦੇਣ ਦੀ ਗੱਲ ਕਰਦੇ ਨੇ, ਪਰ ਜਿਹੜੀ ਗੱਲ ਨੇ ਲੋਕਾਂ ਦੀ ਅਸਲ 'ਚ ਜ਼ਿੰਦਗੀ ਬਦਲਣੀ ਆ, ਲੋਕਾਂ ਨੂੰ ਰੁਜ਼ਗਾਰ ਮਿਲੇ, ਇੱਥੇ ਖੇਤੀ ਮੁਨਾਫਾ ਮੁਖੀ ਹੋਵੇ, ਇੱਥੇ ਮਜ਼ਦੂਰਾਂ ਦੇ ਰੁਜ਼ਗਾਰ ਦੀ ਗਰੰਟੀ ਹੋਵੇ, ਇੱਥੇ ਬੇਰੁਜ਼ਗਾਰਾਂ ਨੂੰ ਨੌਕਰੀਆਂ ਮਿਲਣ, ਇੱਥੇ ਸਿੱਖਿਆ ਸਹੂਲਤਾਂ ਮਤਲਬ ਘੱਟ ਖਰਚੇ ਤੇ ਹੋਣ, ਨਿੱਜੀ ਐਜੂਕੇਸ਼ਨ ਹੈਗੀ ਉਹ ਨਿੱਜੀ ਹੱਥਾਂ 'ਚ ਨਾ ਜਾਂਦੀ ਹੋਵੇ, ਇਹ ਕਿਸੇ ਵੀ ਮਤਲਬ ਚੋਣ ਪਾਰਟੀ ਦਾ ਮੈਨੀਫੈਸਟੋ ਨਹੀਂ ਕਹਿ ਰਿਹਾ ਹੈਗਾ। ਇਹ ਸਵਾਲ ਅੱਜ ਅਸੀਂ ਜਾਣੀ ਕਿ ਕਰਨਾ ਚਾਹੁੰਦੇ ਹਾਂ।
ਮੁਲਾਜ਼ਮ ਜਥੇਬੰਦੀਆਂ ਨੇ ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਸਹਿਯੋਗ ਦਿੱਤਾ, ਲੱਗਦਾ ਕਿਤੇ ਨਾ ਕਿਤੇ ਇਸ ਮਾਮਲੇ 'ਚ ਗਲਤੀ ਹੋਈ ਹੈ?
ਦੇਖੋ, ਜੋ ਉਹ ਅਸੀਂ ਤਾਂ ਆਪਦੀ ਜਥੇਬੰਦੀ ਵੱਲੋਂ ਉਦੋਂ ਵੀ ਇਹੀ ਗੱਲ ਕਹਿੰਦੇ ਸੀ ਵੀ ਚਾਹੇ ਕੋਈ ਵੀ ਆ ਜਾਏ ਇੱਥੇ, ਚਾਹੇ ਕੋਈ ਇਨਕਲਾਬ ਦਾ ਨਾਅਰਾ ਲਾ ਕੇ ਆ ਜਾਏ, ਚਾਹੇ ਕੋਈ ਭਗਤ ਸਿੰਘ ਦੀ ਫੋਟੋ ਲੈ ਕੇ ਆ ਜਾਏ, ਚਾਹੇ ਕੋਈ ਅੰਬੇਦਕਰ ਦੀ ਫੋਟੋ ਲੈ ਕੇ ਆ ਜਾਏ, ਪਰ ਜਿੰਨਾ ਚਿਰ ਉਹ ਨੀਤੀਆਂ ਤੇ ਗੱਲ ਨਹੀਂ ਕਰਦੇ, ਨੀਤੀਆਂ ਬਦਲਣ ਦੀ ਗੱਲ ਨਹੀਂ ਕਰਦੇ, ਜਿੰਨਾ ਚਿਰ ਉਹ ਕਾਰਪੋਰੇਟਾਂ ਦੇ ਪੱਖ ਤੋਂ ਉਲਟ ਲੋਕਾਂ ਦੇ ਪੱਖ ਦੀਆਂ ਨੀਤੀਆਂ ਦਾ ਕੋਈ ਠੋਸ ਨਕਸ਼ਾ ਨਹੀਂ ਪੇਸ਼ ਕਰਦੇਗੇ। ਉਹਦੇ ਨਕਸ਼ੇ ਦਾ ਮਤਲਬ ਇਹ ਹੈ ਵੀ ਜੋ ਤੁਹਾਡੇ ਕੋਲੇ ਬਜਟ ਆ, ਜੋ ਤੁਹਾਡੇ ਕੋਲੇ ਧਨ ਆ ਖਜ਼ਾਨੇ ਦੇ ਵਿੱਚ, ਉਹ ਧਨ ਤੁਸੀਂ ਕਿੱਧਰ ਨੂੰ ਦੇਣਾ? ਤੁਸੀਂ ਲੋਕਾਂ ਨੂੰ ਦੇਣਾ ਕਿ ਤੁਸੀਂ ਕਾਰਪੋਰੇਟਾਂ ਨੂੰ ਰਿਆਇਤਾਂ ਦੇਣੀਆਂ ਨੇ, ਉਹਨਾਂ ਨੂੰ ਛੋਟਾਂ ਦੇਣੀਆਂ ਨੇ, ਉਹਨਾਂ ਨੂੰ ਆਵਾਜ਼ਾਂ ਮਾਰਨੀਆਂ ਨੇ ਵੀ ਤੁਸੀਂ ਆਓ ਇੱਥੇ ਕਿਰਤ ਸਸਤੀ ਹੈ ਲੋਕਾਂ ਦੀ, ਉਹ ਲੁੱਟ ਕੇ ਲੈ ਜਾਓ, ਤੁਹਾਨੂੰ ਜ਼ਮੀਨਾਂ ਸਸਤੀਆਂ ਦੇਵਾਂਗੇ। ਇੱਥੋਂ ਤੱਕ ਕਿ ਇਹ ਗਰੰਟੀਆਂ ਦੇਣ ਤੱਕ ਗਏ ਨੇ ਇਹ ਸਿਆਸੀ ਪਾਰਟੀਆਂ ਵਾਲੇ ਵੀ ਜਿਹੜਾ ਇੱਥੇ ਵਿਰੋਧ ਕਰਦੇ ਨੇ ਲੋਕ, ਜਦੋਂ ਉਹਨਾਂ ਦੀ ਲੁੱਟ ਹੁੰਦੀ ਹੈ ਕਿਸੇ ਵੀ ਪੱਧਰ ਤੇ, ਵੀ ਉਹ ਵਿਰੋਧ ਨੂੰ ਰੋਕਣ ਵਾਸਤੇ ਗਰੰਟੀਆਂ ਕਰਨ ਤੱਕ ਗਏ ਨੇ। ਫਿਰ ਅਸੀਂ ਤਾਂ ਉਦੋਂ ਵੀ ਇਹੀ ਗੱਲ ਕਹਿੰਦੇ ਸੀ ਵੀ ਇੱਥੋਂ ਕੁਝ ਨਹੀਂ ਨਿਕਲਣ ਵਾਲਾ, ਕਿਉਂਕਿ ਉਹਨਾਂ ਨੇ ਇਸ ਪੱਧਰ ਦੀ ਕੋਈ ਗੱਲ ਨਹੀਂ ਕੀਤੀ, ਸਿਰਫ ਨਿੱਕੀਆਂ ਮੋਟੀਆਂ ਛੋਟਾਂ ਦੇਣ ਦੀ ਗੱਲ ਕੀਤੀ ਆਮ ਆਦਮੀ ਪਾਰਟੀ ਨੇ ਵੀ, ਹੁਣ ਵੀ ਉਹ ਇਹ ਗੱਲ ਲੈ ਕੇ ਆ ਰਹੇ ਨੇ।
ਦੇਸ਼ ਵਿੱਚ ਦੂਹਰਾ ਕਾਨੂੰਨ ਕਿਉਂ ਚੱਲ ਰਿਹਾ ਹੈਗਾ? ਜੇ ਮੁਲਾਜ਼ਮ ਸਾਰੀ ਉਮਰ ਨੌਕਰੀ ਕਰਦਾ ਹੈਗਾ ਜੀ, ਉਹਨੂੰ ਪੈਨਸ਼ਨ ਹੈ ਨਹੀਂ, ਤੇ ਜੇ 5 ਸਾਲ ਨੌਕਰੀ ਕਰ ਜਾਣ ਤਾਂ ਉਹਦੀ ਇਹਨਾਂ ਦੀ ਪੈਨਸ਼ਨ ਜਿਹੜੀ ਉਹ ਵੀ ਐਸ਼ ਪ੍ਰਸਤੀ।
ਐਮਐਲਏ, ਵਿਧਾਇਕ ਜਾਂ
ਬਿਲਕੁਲ ਜੀ, ਅਸੀਂ ਤਾਂ ਪਹਿਲਾਂ ਹੀ ਇਹ ਗੱਲ ਕਹੀ ਹੈ ਵੀ ਲੋਕਾਂ ਦੇ ਪੱਖ ਦਾ ਕਾਨੂੰਨ ਹੈ ਹੀ ਨਹੀਂ, ਸਗੋਂ ਦੀ ਜਿਹੜੀਆਂ ਚੀਜ਼ਾਂ ਮਿਲਦੀਆਂ ਸੀ ਪਹਿਲਾਂ, ਪੁਰਾਣੀ ਪੈਨਸ਼ਨ ਮਿਲਦੀ ਰਹੀ ਹੈ 2004 ਤੋਂ ਪਹਿਲਾਂ ਤੱਕ ਮੁਲਾਜ਼ਮਾਂ ਨੂੰ, ਉਹ ਪੈਨਸ਼ਨ ਉਹਨਾਂ ਨੇ ਬੰਦ ਕੀਤੀ ਹੈ। ਅਸੀਂ ਤਾਂ ਕਹਿੰਦੇ ਆ ਵੀ ਉਹਨਾਂ ਦੀਆਂ ਨੀਤੀਆਂ ਹੈ ਹੀ ਕਾਰਪੋਰੇਟਾਂ ਦੇ ਪੱਖ ਦੀਆਂ, ਨਿੱਜੀਕਰਨ ਦੀਆਂ ਨੀਤੀਆਂ ਨੇ। 1992 ਤੋਂ ਬਾਅਦ ਜੋ ਉਹਨਾਂ ਨੇ ਯਾਨੀ ਕਿ ਇੱਥੋਂ ਦਾ ਸਿਸਟਮ ਨੂੰ ਬਦਲ ਲਿਆ, ਇੱਥੋਂ ਦੀਆਂ ਆਰਥਿਕ ਨੀਤੀਆਂ ਬਦਲ ਲਈਆਂ ਵੀ ਕਿੱਧਰਲੇ ਪਾਸੇ ਨੂੰ। ਪਹਿਲਾਂ ਲੋਕ ਭਲਾਈ ਵਾਲਾ ਮਤਲਬ ਉਹਨਾਂ ਦਾ ਸੀਗਾ, ਇੱਕ ਨਾਅਰਾ ਸੀਗਾ ਵੀ ਅਸੀਂ ਲੋਕਾਂ ਦੀ ਭਲਾਈ ਵਾਸਤੇ ਕੰਮ ਕਰਾਂਗੇ। ਹੁਣ ਉਹ ਨਾਅਰਾ ਬਦਲ ਗਿਆ ਉਹਨਾਂ ਦਾ, ਹੁਣ ਉਹਨਾਂ ਨੇ ਕਾਰਪੋਰੇਟਾਂ ਨੂੰ ਹੀ ਦੇਣਾ ਸਾਰਾ ਕੁਝ, ਕਿਸੇ ਬਹਾਨੇ ਦੇ ਦੇਣ। ਜੇ ਅਸੀਂ ਤਾਂ ਪਹਿਲਾਂ ਹੀ ਇਹ ਗੱਲ ਕਹਿ ਰਹੇ ਹਾਂ, ਜਥੇਬੰਦੀ ਸਾਡੀ ਡੀਟੀਐਫ ਪਹਿਲੇ ਦਿਨ ਤੋਂ, ਜਿੱਦਣ ਤੋਂ ਚਾਹੇ ਆਮ ਆਦਮੀ ਪਾਰਟੀ ਮਤਲਬ ਲਾਰੇ ਲਾ ਕੇ ਆਈ ਹੈ, ਚਾਹੇ ਕੋਈ ਵੀ ਪੋਲੀਟੀਕਲ ਪਾਰਟੀ ਆਈ ਹੈ, ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਉਹਨਾਂ ਦੀਆਂ ਨੀਤੀਆਂ ਨਹੀਂ ਜਿੰਨਾ ਚਿਰ ਬਦਲਦੀਆਂ, ਇਹ ਦੂਹਰੀ ਨੀਤੀਆਂ ਰਹਿਣਗੀਆਂ ਹੀ। ਇਹ ਸਿਰਫ ਤੇ ਸਿਰਫ ਇੱਕੋ ਹੀ ਢੰਗ ਹੈ ਵੀ ਲੋਕ ਸੰਘਰਸ਼ ਕਰਨਗੇ, ਲੋਕ ਇਕੱਠੇ ਹੋਣਗੇ ਤਾਂ ਆਪਦੇ ਪੱਖ ਦਾ ਕੋਈ ਕਾਨੂੰਨ ਜਾਂ ਆਪਦੇ ਪੱਖ ਦੀਆਂ ਕੋਈ ਸਹੂਲਤਾਂ ਮਨਵਾ ਲੈਣਗੇ। ਜੇ ਲੋਕ ਯਾਨੀ ਕਿ ਨਹੀਂ ਉਹਨਾਂ ਤੇ ਹੀ ਝਾਕ ਰੱਖੀ ਰੱਖਣਗੇ ਤਾਂ ਲੋਕਾਂ ਦੇ ਮਸਲੇ ਹੱਲ ਨਹੀਂ ਹੋਣ ਲੱਗੇ।